ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿੱਦਾਂ ਕਿ ਸਰਕਾਰ ਦਾ ਜਿਹੜਾ ਤਹੱਈਆ ਕੀਤਾ ਹੋਇਆ ਕਿ ਜਿਹੜਾ ਪੰਜਾਬ ਹਰਿਆ ਭਰਿਆ ਕਰਨ ਵਾਸਤੇ ਸਰਕਾਰ ਨੇ ਪੂਰਾ ਪੱਬਾਂ ਭਾਰ ਜ਼ੋਰ ਲਾਇਆ ਹੋਇਆ, ਇਸ ਤਰ੍ਹਾਂ ਹੀ ਚਰਨ ਕਮਲ ਵੈਲਫੇਅਰ ਸੋਸਾਇਟੀ ਮਾਛੀਵਾੜੇ ਵੱਲੋਂ ਵੀ ਹਰ ਸਾਲ ਬਰਸਾਤ ਦੇ ਮੌਸਮ 'ਚ ਹਜ਼ਾਰਾਂ ਹੀ ਬੂਟੇ ਲਾਏ ਜਾਂਦੇ ਨੇ। ਐਤਕੀਂ ਵੀ ਇੱਕ ਮਹੀਨਾ ਪਹਿਲਾਂ ਵੀ ਰੋਪੜ ਰੋਡ ਦੇ ਉੱਤੇ ਇਹਨਾਂ ਨੇ ਆਹ ਬੂਟੇ ਜਿਹੜੇ ਇੱਥੇ ਲਾਏ ਆ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਹਰਿਆ ਭਰਿਆ ਬੂਟਾ। ਇਹ ਇਸ ਤਰ੍ਹਾਂ ਹੀ ਜਿਹੜੇ ਇਹ ਬੂਟੇ ਸੀਗੇ ਹਰੇ ਭਰੇ, ਇਹ ਕਿਸੇ ਦਰਿੰਦੇ ਨੇ ਰਾਤ ਨੂੰ ਇਹਨਾਂ ਦਾ ਕਤਲ ਕਰ ਦਿੱਤਾ ਔਰ ਕਤਲ ਕਰਕੇ ਜਿਹੜਾ ਇਹ ਬੂਟਾ ਸੀ ਉਹਨੂੰ ਨਾਲ ਹੀ ਲੈ ਗਏ। ਇੱਥੇ ਜਿਹੜੇ ਦੁਕਾਨਦਾਰ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਇਹ ਚੀਜ਼ ਦਾ ਅਫਸੋਸ ਹੈ, ਜਿਨ੍ਹਾਂ ਨੇ ਕਿ ਸਾਨੂੰ ਚੇਚਾ ਬੁਲਾਇਆ ਕਿ ਲੈ ਵੀ ਸਾਡੇ ਜਿਹੜੇ ਇੱਥੇ ਜੀ ਹਰੇ ਭਰੇ ਦਰਖਤਾਂ ਦਾ ਕੋਈ ਕਤਲ ਕਰਤਾ ਕਿਸੇ ਨੇ, ਲੈ ਵੀ ਤੁਸੀਂ ਆਓ ਸਾਡੇ ਨਾਲ। ਆਮ ਆਦਮੀ ਪਾਰਟੀ ਦੇ ਨਰਿੰਦਰਪਾਲ ਨਿੰਦੀ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਨਿੰਦੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਬਹੁਤ ਮੰਦਭਾਗੀ ਘਟਨਾ ਜੀ। ਅਸੀਂ ਬੜੀ ਮਿਹਨਤ ਨਾਲ ਬੂਟੇ ਲਾਏ ਸੀ, ਬੱਚਿਆਂ ਵਾਂਗੂ ਪਾਲ ਰਹੇ ਸੀ। ਇਹ ਪਤਾ ਨਹੀਂ ਕਿਹੜੇ ਬੰਦੇ ਨੇ ਇਹ ਘਿਨਾਉਣੀ ਹਰਕਤ ਕੀਤੀ।
ਇਹ ਕਿੰਨਾ ਚਿਰ ਹੋ ਗਿਆ ਬੂਟੇ ਲਾਇਆਂ ਨੂੰ?
ਇਹ ਡੇਢ ਕੁ ਮਹੀਨਾ ਹੋ ਗਿਆ ਤਕਰੀਬਨ ਜੀ। ਬੂਟੇ ਬਹੁਤ ਵਧੀਆ ਚੱਲ ਪਏ ਸੀਗੇ। ਹਾਂ, ਬਹੁਤ ਮਾੜਾ ਕੰਮ ਕੀਤਾ ਜਿਹੜੇ ਵੀ ਬੰਦੇ ਨੇ ਕੀਤਾ।
ਇਹ ਤੁਸੀਂ ਇੱਥੇ ਹੀ ਲਵਾਏ ਸੀ ਕਿ ਮਾਛੀਵਾੜੇ ਕਿਤੇ ਹੋਰ ਜਗ੍ਹਾ ਤੇ ਵੀ ਲਵਾਏ ਸੀ?
ਪੂਰੇ ਮਾਛੀਵਾੜੇ ਦੇ ਵਿੱਚ ਲਵਾਏ ਸੀ, ਜਿੱਥੇ ਨਹੀਂ ਸੀ ਕਿਤੇ ਵੀ ਬੂਟੇ ਹੈ ਨਹੀਂ ਸੀ, ਉੱਥੇ ਪੂਰੇ ਲਵਾਏ ਸਾਰੇ ਬੂਟੇ। ਹਾਂਜੀ ਹਾਂ।
ਇਹਨਾਂ ਦੇ ਮੈਂ ਤੁਹਾਨੂੰ ਦੱਸਦਾ, ਇਹਨਾਂ ਨੇ ਸ਼ਹੀਦ ਭਗਤ ਸਿੰਘ ਕਲੋਨੀ ਦੇ ਵਿੱਚ ਵੀ 50-60 ਬੂਟੇ ਲਵਾਏ ਨੇ। ਉਹ ਜੇ ਜਸਦੇਵ ਸਿੰਘ ਨਗਰ ਦੇ ਵਿੱਚ ਪਾਰਕ ਦੇ ਵਿੱਚ ਵੀ ਟੋਟਲ ਇਹਨਾਂ ਨੇ 20-25 ਬੂਟੇ ਲਵਾਏ ਨੇ। ਇਹ ਇਹਨਾਂ ਨੇ ਹੋਰ ਮਾਛੀਵਾੜੇ ਦੀ ਜਗ੍ਹਾ ਤੇ ਵੀ ਲਹਿਦਾ ਲਹਿਦਾ ਬੂਟੇ ਲਾਏ ਨੇ। ਸਾਡੇ ਨਾਲ ਹੋਰ ਵੀਰ ਖੜੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ? ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜੇ ਬੂਟੇ ਇਹ ਤੋੜੇ ਗਏ ਆ, ਬਹੁਤ ਮਾੜੀ ਗੱਲ ਕੀਤੀ ਹੈ ਜੀ, ਕਿਉਂਕਿ ਇਹਨਾਂ ਨੇ ਬਹੁਤ ਪਿਆਰ ਦੇ ਨਾਲ, ਲਗਨ ਦੇ ਨਾਲ ਇਹਨਾਂ ਨੂੰ ਲਗਾਇਆ ਸੀਗਾ ਜੀ। ਇਹ ਕਾਫੀ ਵੱਡੇ ਹੋ ਚੁੱਕੇ, ਜਿਵੇਂ ਆਹ ਦੇਖ ਲਓ, ਇਹ ਕਾਫੀ ਆ, ਉਹਨਾਂ ਚੋਂ ਸਾਰੇ ਜੜ੍ਹ ਤੋਂ ਹੀ ਉਹ ਪੱਟ ਕੇ ਲੈ ਗਏ ਜੀ। ਬਹੁਤ ਮਾੜਾ ਕੰਮ ਹੋਇਆ ਜੀ ਇਹ।
ਆਹ ਭਾਈ ਸਾਹਿਬ ਉਹ ਨੇ ਜਿਹੜੇ ਡੇਢ ਮਹੀਨਾ ਹੋ ਗਿਆ ਲਗਾਤਾਰ ਇਹ ਬੂਟਿਆਂ ਨੂੰ ਪਾਣੀ ਦਿੰਦੇ ਸੀ। ਜਦ ਇਹਨਾਂ ਨੇ ਸਵੇਰੇ ਆ ਕੇ ਦੇਖਿਆ, ਇਹ ਭੁੱਬਾਂ ਮਾਰ ਕੇ ਰੋਏ ਨੇ, ਕਹਿੰਦੇ ਸਾਡੇ ਤਾਂ ਬੂਟਿਆਂ ਦਾ ਕਿਸੇ ਨੇ ਕਤਲ ਕਰ ਦਿੱਤਾ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਇਹ ਬੂਟੇ ਕਿੰਨੇ ਚਿਰ ਦੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਪਾਣੀ ਪਾਉਂਦੇ ਨੂੰ?
ਦੇਖੋ ਜੀ, ਮੈਂ ਜਦੋਂ ਵੀ ਸ਼ਾਪ ਤੇ ਆਉਣਾ ਜੀ ਆਪਣੀ, ਆਉਂਦੇ ਸਾਰ ਪਹਿਲਾਂ ਮੈਂ ਸ਼ਾਪ ਤੋਂ ਟੂਟੀ ਚੱਲਦੀ ਹੁੰਦੀ ਹੈ ਸਰਕਾਰੀ, ਤੇ ਉਹਨਾਂ ਨੂੰ ਆਉਂਦੇ ਸਾਰ ਮੈਂ ਪਾਣੀ ਪਾਉਣਾ ਜੀ ਆ ਕੇ। ਜਦੋਂ ਮੈਂ ਅੱਜ ਆ ਕੇ ਦੇਖਿਆ ਤੇ ਇੱਥੇ ਬੂਟੇ ਨਹੀਂ ਸੀਗੇ, ਤੇ ਮੈਂ ਅੱਗੇ ਪਿੱਛੇ ਇਹਨਾਂ ਨੂੰ ਆ ਕੇ ਪੁੱਛਿਆ, ਮੈਂ ਕਿਹਾ ਜੀ ਬੂਟੇ ਤਾਂ ਹੈ ਨਹੀਂ। ਯਾਨੀ ਕਿ ਦਿਲ ਨੂੰ ਬਹੁਤ ਫਿਰ ਉਹ ਪਹੁੰਚੀ ਕਿ ਕਿੱਥੇ ਬੂਟੇ ਇੰਨੇ ਬੜੇ ਹੋ ਜਾਣੇ ਸੀ, ਕਿੱਥੇ ਕਿੰਨੇ ਲੋਕਾਂ ਨੇ ਛਾਹਾਂ ਦੀ ਫਾਇਦਾ ਚੱਕਣਾ ਸੀਗਾ ਛਾਂ ਦਾ। ਬਟ ਅੱਜ ਦੇਖ ਲਓ ਜੀ, ਇਨਸਾਨੀਅਤ ਦੇ ਨਾਂ 'ਤੇ, ਕੋਈ ਇਨਸਾਨੀਅਤ ਦੇ ਨਾਂ 'ਤੇ ਹੈ ਹੀ ਨਹੀਂ ਜੀ। ਦੇਖੋ, ਅੱਜ ਬੂਟੇ ਵੀ ਹੈ ਨਹੀਂ। ਆਪਾਂ ਲੋਕ ਕਿਸੇ ਵੀ ਕਰਕੇ ਆਪਾਂ ਬੂਟੇ ਕਿ ਲੋਕ ਬਹੁਤ ਸਾਰੇ ਬੂਟੇ ਲਾਉਂਦੇ ਆ ਜੀ, ਠੀਕ ਨਹੀਂ? ਅਸੀਂ ਵੀ ਕਹਿੰਦੇ ਆ ਕਿ ਜ਼ਿਆਦਾ ਹੀ ਵੱਡੇ ਹੋ ਜਾਣਗੇ, ਚਲੋ ਕਿਸੇ ਨਾ ਕਿਸੇ ਨੂੰ ਫਾਇਦਾ ਹੋਊਗਾ ਜੀ, ਪਰ ਗਲਤ ਗੱਲ ਹੈ ਜੀ ਇਹ ਬਹੁਤ ਸਾਰੀ।
ਇਹ ਬੂਟੇ ਉਹ ਸੀ ਜਿਹੜੇ ਤੁਹਾਨੂੰ ਹਰ ਸਾਹ ਦੇ ਨਾਲ ਆਕਸੀਜਨ ਦਿੰਦੇ ਨੇ, ਤੁਹਾਨੂੰ ਜਿੰਦਾ ਰੱਖਦੇ ਨੇ, ਤੁਹਾਡੀ ਜ਼ਿੰਦਗੀ ਨੂੰ ਖੁਸ਼ਹਾਲ ਰੱਖਦੇ ਨੇ। ਪਰ ਇਹ ਬੂਟਿਆਂ ਦਾ ਕਤਲ ਕਰ ਦੇਣਾ ਬਹੁਤ ਮੰਦਭਾਗੀ ਆ। ਹੋ ਸਕਦਾ ਜੇ ਕਿਸੇ ਨੂੰ ਪਤਾ ਹੋਵੇ ਬੂਟੇ ਕਿਸੇ ਨੇ ਕਤਲ ਕੀਤੇ ਨੇ। ਇਹ ਮਾਰਕੀਟ ਜਿਹੜੇ ਹੈਗੇ, ਮਾਰਕੀਟ ਦੇ ਲੋਕਾਂ ਦਾ ਕਹਿਣਾ ਕਿ ਸਾਨੂੰ ਇੱਕ ਵਾਰੀ ਉਹ ਬੰਦੇ ਦਾ ਪਤਾ ਲੱਗ ਜਾਵੇ ਸਹੀ। ਇਹ ਚਾਰ ਬੂਟਿਆਂ ਦਾ ਕਤਲ ਹੋਇਆ, ਚਾਰ ਪਰਚੇ ਅਸੀਂ ਉਹ ਬੰਦੇ ਤੇ ਕਰਾਵਾਂਗੇ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।